waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਪਹਿਲਾਂ ਤਾਂ ਇੱਕ ਭੈਣ ਸੀ ਸਾਡੇ ਕੋਲ ਜਿਹੜੀ ਗੁੰਗੀ ਸੀਗੀ, ਹੁਣ ਇੱਕ ਇਹ ਭੈਣ ਹੋਰ ਆ ਗਈ, ਇਹ ਵੀ ਵਿਚਾਰੀ ਗੁੰਗੀ ਆ, ਬੋਲ ਨਹੀਂ ਸਕਦੀ ਹੈ ਨਾ। ਤੇ ਇਹਨੂੰ ਤਾਂ ਵਿਚਾਰੀ ਤੋਂ ਦੱਸ ਨਹੀਂ ਹੋਇਆ, ਦੋ ਸਾਲ ਹੋ ਗਏ ਵੀ ਮੈਂ ਕਿੱਥੋਂ ਆ, ਬਸ ਇਸ਼ਾਰਿਆਂ ਨਹੀਂ ਦੱਸਦੀ ਆ, ਇਦਾਂ ਦਾ ਕੂਚ ਟ੍ਰੇਨ ਦਾ ਇਸ਼ਾਰਾ ਲਾਉਂਦੀ ਆ। ਤੇ waheguru ਕਿਰਪਾ ਕਰਨ ਕਿਸੇ ਦਿਨ ਇਹਦਾ ਕੋਈ ਆਪਣਾ ਲੱਭ ਜਾਵੇ, ਪਤਾ ਲੱਗ ਜਾਵੇ। ਇੱਧਰ ਆ ਜਾਓ ਪੁੱਤ। ਤੇ ਇਹ ਭੈਣ ਆ ਜਿਹੜੀ ਅੱਠ ਸਾਲਾਂ ਬਾਅਦ ਇਹਦਾ ਘਰ ਲੱਭ ਗਿਆ। ਦੇਖੋ ਹਜੇ ਇਹਨੂੰ ਮਹੀਨਾ ਹੀ ਹੋਇਆ ਸਾਡੇ ਕੋਲ ਆਈ ਨੂੰ। ਇਹਦੀ ਬਾਂਹ ਦੇ ਉੱਤੇ ਨਾ ਇੱਕ ਟੈਟੂ ਬਣਵਾ ਕੇ ਲਿਖਿਆ ਹੋਇਆ ਸੀਗਾ ਐਡਰੈਸ ਕੁਛ, ਤੇ ਸਾਡੇ ਆ ਦੇਖ ਇਹਦੇ ਇਦਾਂ ਫੁੱਲ ਬਣਾਏ ਹੋਏ ਆ, ਇਹਦੇ ਐਡਰੈਸ ਲਿਖਿਆ ਹੋਇਆ, ਮੱਧ ਪ੍ਰਦੇਸ਼ ਦਾ ਐਡਰੈਸ ਆ, ਰੀਆ ਜ਼ਿਲ੍ਹਾ। ਤੇ ਸੁਭਾਸ਼ ਜੀ ਨੇ ਸਾਡੇ ਵੀਡੀਓ ਦੇਖਦੇ ਨੇ ਵੀਰ ਜੀ, ਉਹਨਾਂ ਨੇ ਅੱਗੇ ਵੀ ਬਹੁਤ ਸਾਰੇ ਮੈਂਬਰਾਂ ਦੇ ਐਡਰੈਸ ਲੱਭੇ ਆ, ਤੇ ਉਹਨਾਂ ਨੇ ਇਹਨਾਂ ਦਾ ਐਡਰੈਸ ਲੱਭ ਕੇ ਸਾਨੂੰ ਕਾਲ ਕੀਤੀ ਵੀ ਇਹਦਾ ਘਰ ਲੱਭ ਗਿਆ ਇਸ ਭੈਣ ਦਾ। ਜਦੋਂ ਇਹਨਾਂ ਦੇ ਘਰੇ ਗੱਲ ਹੋਈ ਤਾਂ ਪਤਾ ਲੱਗਿਆ ਅੱਠ ਸਾਲ ਹੋ ਗਏ ਇਹਨੂੰ ਘਰੋਂ ਗੁੰਮੀ ਨੂੰ। ਦੇਖੋ ਇਹਦੇ ਬੱਚੇ ਆ, ਦੋ ਬੇਟੇ ਆ ਇਹਦੇ। ਅਹ ਕਿੰਨੇ ਕਿੰਨੇ? ਇੱਕ, ਇੱਕ, ਦੋ, ਦੋ। ਹਾਂ। ਤੇ ਹੁਣ ਉਹ ਗੱਲ ਤਾਂ ਹੋ ਗਈ, ਉਹ ਕਹਿੰਦੇ ਅਸੀਂ ਆਉਨੇ ਆ, ਹਜੇ ਤੱਕ ਆਏ ਨਹੀਂ, ਦਸ ਪੰਦਰਾਂ ਦਿਨ ਹੋ ਗਏ ਗੱਲ ਚੱਲਦੀ ਨੂੰ ਉਹਨਾਂ ਨਾਲ। ਤੇ waheguru ਕਿਰਪਾ ਕਰਨ ਇਹਦਾ ਵੀ ਘਰ ਲੱਭ ਜਾਵੇ। ਅੱਛਾ ਕਿੰਨੇ? ਤਿੰਨ। ਉਹ ਤੇਰੀ ਨੂੰ ਮੁੰਡਾ ਕੁੜੀ। ਅੱਛਾ ਠੀਕ ਆ, ਚੱਲਾਂਗੇ ਆਪਾਂ। ਰੋਣਾ ਨਹੀਂ, ਰੋਣਾ ਨੀ, ਰੋਣਾ ਨੀ, ਰੋਣਾ ਨੀ, ਰੋਣਾ ਨੀ। ਅਰੇ ਇਹਦਾ ਘਰ ਲੱਭ ਗਿਆ, ਤੇਰਾ ਵੀ ਲੱਭ ਜਾਣਾ, ਤੈਨੂੰ ਵੀ ਭੇਜਾਂਗੇ। ਹਾਂ ਭੇਜਾਂਗੇ, ਪੱਕਾ ਭੇਜੂੰਗਾ, ਭੇਜੂੰਗਾ ਪੱਕਾ ਭੇਜੂੰਗਾ, ਭੇਜੂੰਗਾ। ਸਮਝ ਹੀ ਨਹੀਂ ਆ ਰਹੀ ਕੀ ਕਹਿਣਾ ਚਾਹੁੰਦੀ ਹੈ ਵਿਚਾਰੀ, ਪਰ ਇਹਦੇ ਘਰ ਦੇ ਪਰਿਵਾਰ ਦੇ ਜਾਂ ਕੋਈ ਜਾਣਕਾਰ ਸਾਡੀ ਇਸ ਵੀਡੀਓ ਨੂੰ ਦੇਖਦੇ ਆ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰੋ। ਸਾਡੇ ਨੰਬਰ ਸਕਰੀਨ ਤੇ ਚੱਲ ਰਹੇ ਆ, ਤੇ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਇਸ ਭੈਣ ਦਾ ਘਰ ਲੱਭ ਜਾਵੇ। waheguru ਜੀ ਕਾ ਖਾਲਸਾ। ਨਿੱਕੇ ਨਿੱਕੇ ਸੀ, ਹੁਣ ਏਡੇ ਏਡੇ ਹੋ ਗਏ। ਅੱਛਾ ਤੇਰਾ, ਅੱਛਾ। ਇਹ ਭੈਣ ਸਾਨੂੰ ਲੁਧਿਆਣੇ ਵੇਰਕਾ ਮਿਲਕ ਪਲਾਂਟ ਦੇ ਮੂਹਰੇ ਨਹਿਰ ਤੋਂ ਮਿਲੀ ਸੀਗੀ। ਇੰਨੀ ਬੁਰੀ ਹਾਲਤ ਸੀ ਵਿਚਾਰੀ ਦੀ, ਚਾਰ ਰਾਤਾਂ ਹੋ ਗਈਆਂ ਸੀ ਇਹਦੇ ਨਾਲ ਇੰਨਾ ਜ਼ਿਆਦਾ ਦੁਰਦਸ਼ਾ ਹੋ ਰਹੀ ਸੀ। ਨਸ਼ੇੜੀ ਲੋਕ ਇਹਦੇ ਨਾਲ ਇੰਨਾ ਗਲਤ ਕਰ ਰਹੇ ਸੀ ਉੱਥੇ। ਲੋਕਾਂ ਦੇ ਦੱਸਣ ਮੁਤਾਬਕ ਉੱਥੇ ਜਦੋਂ ਅਸੀਂ ਗਏ, ਇਹਦੇ ਵਿਚਾਰੀ ਦੇ ਹਾਲਾਤ ਬਹੁਤ ਬੁਰੇ ਸੀਗੇ ਵੀ ਇਹਨੂੰ ਚਾਰ ਰਾਤਾਂ ਨੂੰ ਚੀਕਾਂ ਹੀ, ਜਦੋਂ ਦਿਨ ਚੜ੍ਹਦਾ ਸੀ ਉਦੋਂ ਇਹਨੂੰ ਵਿਚਾਰੀ ਨੂੰ ਮਾੜਾ ਮੋਟੀ ਸ਼ਾਂਤੀ ਮਿਲਦੀ ਸੀ, ਰਾਤ ਨੂੰ ਇੱਦਾਂ ਚੂੰਡ ਚੂੰਡ ਖਾਈ ਜਾਂਦੇ ਸੀ ਇਹਨੂੰ ਉੱਥੇ ਘਟੀਆ ਦਰਿੰਦੇ ਲੋਕ। ਤਾਂ ਫਿਰ ਜਦੋਂ ਸਾਨੂੰ ਪਤਾ ਲੱਗਿਆ ਉੱਥੋਂ ਭੈਣ ਨੂੰ ਜਾ ਕੇ ਅਸੀਂ ਲੈ ਕੇ ਆਏ ਸੀਗੇ। ਤੇ ਹੁਣ ਇਹਨੂੰ ਕਰੀਬ ਦੋ ਢਾਈ ਸਾਲ ਹੋ ਗਏ ਸਾਡੇ ਕੋਲ ਆਈ ਨੂੰ, ਹਜੇ ਤੱਕ ਕੁਛ ਪਤਾ ਨਹੀਂ ਲੱਗਿਆ। ਹਾਂ।
ਨੈਣਾ। ਤੇਰਾ ਨਾਮ ਕੀ ਹੈ? ਤੇਰਾ ਨਾਮ ਕੀ ਹੈ? ਤੇਰਾ ਨਾਮ ਕੀ ਹੈ? ਤੂੰ ਕੌਣ ਆ? ਕੌਣ ਆ? ਨੈਣਾ, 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 ਨੈਣਾ। ਇਹਨੇ ਆਪਦਾ ਨਾਂ ਨੈਣਾ ਦੱਸਿਆ ਸਾਨੂੰ, ਨੈਣਾ। ਹਾਂ, ਗੁੰਗੇ ਦੀਆਂ ਰਮਜ਼ਾਂ ਗੁੰਗੇ ਦੀ ਮਾਂ ਹੀ ਜਾਣੇ, ਮਹਾਰਾਜ ਹੀ ਜਾਣਨ ਇਹਨਾਂ ਦੀਆਂ ਦਿਲ ਦੀਆਂ ਕੀ ਆ। ਪਰ ਗੁਰੂ ਦੀ ਕਿਰਪਾ ਨਾਲ ਇਸ ਭੈਣ ਦਾ ਘਰ ਲੱਭ ਗਿਆ, ਹੁਣ ਇਹਦਾ ਵੀ ਲੱਭ ਜੇ।